ਨਾ ਫੂਕ ਮਾਰਿਓ ਚੁਬਾਰਾ ਲੰਘ ਜਾਂਦਾ ਤੇ ਬਹੂ ਦਾ ਪਕਾਇਆ ਫੁਲਕਾ। ਇੱਧਰ ਵੇਖ ਲਓ, ਕਹਿੰਦੇ ਛੜੇ ਵਰਗੀ ਮੌਜ ਨਹੀਂ ਜੇ ਛੜਾ ਬਿਮਾਰ ਨਾ ਹੋਵੇ। ਕਿਉਂ ਕਹਿੰਦੀ?
ਬਿਮਾਰ ਹੀ ਪੱਲੇ ਕੱਖ ਆ।
ਹਾਂ, ਤੇ ਬਾਕੀ ਬਈ ਮੈਂ ਤੁਹਾਨੂੰ ਦੱਸਦਾ ਗੱਲ, ਛੜੇ ਨਾਲੋਂ ਭੈੜਾ ਹਾਲ ਵਿਆਹੇ ਦਾ ਹੁੰਦਾ ਜਦੋਂ ਉਹਦੀ ਜਨਾਨੀ ਪੇਕੇ ਜਾ ਵੜਦੀ ਬੱਚਿਆਂ ਨੂੰ ਲੈ ਕੇ ਨਾਨਕੀ ਘੁਮਾਉਣ, ਤੇ ਉਹਦਾ ਬਈ ਉਹਦਾ ਤਾਂ ਮੰਨ ਲਾ ਪੰਜੇ ਉਂਗਲਾਂ ਘਿਓ ਚ ਹੁੰਦੀਆਂ, ਤੇ ਪਰ ਮਗਰੋਂ ਬਈ ਬਣਾਇਆ ਨਹੀਂ ਤੇ ਉਹਦੀ ਪਾਉਣ ਨੂੰ ਇਹ ਤੁਹਾਨੂੰ ਵੀ ਪਤਾ ਹਨਾ।
ਕਹਿ ਰਹਿੰਦਾ।
ਤੇ ਇੱਧਰ ਵੇਖ ਬਈ, ਰੋਟੀ ਵਿਦ ਘਿਓ ਚੋਪੜਮੀ, with black black dot, with ਆਲਣ, with ਰੋਟੀ ਵਿਦ ਆਟਾ। ਤੇ ਅਸੀਂ ਬਾਈ ਕੱਲ ਨੂੰ ਬਣਾਉਣਾ ਹੈਂ
ਇਹ ਤਾਂ ਇਹ ਤਾਂ ਪੁੱਛ ਕੇ ਦੱਸੋ ਵੀ ਇਹਦੀ ਇੱਕ ਰੋਟੀ ਬਣੂਗੀ ਕਿ ਦੋ? ਮੈਨੂੰ ਤਾਂ ਲੱਗਦਾ ਯਾਰ ਇੱਕ ਵੀ ਨਹੀਂ ਬਣਦੀ ਦੀ ਮੈਨੂੰ ਵੀ ਬੁੜੀਆਂ ਦਾ ਤਰੀਕਾ ਹੁੰਦਾ ਯਾਰ, ਦੋ ਕਿਵੇਂ ਬਣਾ ਦਿੰਦੀਆਂ ਇਹ ਗੱਲ ਤਾਂ ਪੁੱਛ ਲੈਣਾ।
ਇਹਦੀ ਉਹ ਕਰ ਦਿੰਦੀਆਂ ਬਾਈ ਗੋਲ ਮੋਲ, ਆਪਣੇ ਤੋਂ ਨਹੀਂ ਹੁੰਦੀ ਬਾਈ ਗੋਲ ਮੋਲ।
ਉਹ ਤਾਂ ਆਉਣਾ।
ਤੇ ਆਪਣੇ ਕੋਲ ਤਾਂ ਸਿੱਧਾ ਸੋਪਰ ਜਿਹਾ ਤਰੀਕਾ ਹੁੰਦਾ ਵੀ ਗੋਲ ਜੀ ਕਰੋ ਤੇ ਐਂ ਜੇ ਕਰਕੇ ਜਿਹੜਾ ਮੰਮੀ ਨੇ ਸਿਖਾਇਆ ਹੁੰਦਾ, ਤੇ ਵੀ ਸਿੱਟ ਦੋ ਤਵੇ ਤੇ ਮੋਟੀ ਪੱਲੀ ਤੇ ਜਿਵੇਂ ਆਉਂਦੀ ਆ ਆਉਣ ਦਿਓ ਤੇ ਖਾ ਕੇ ਤੇ ਖੁਸ਼ ਹੋ ਜਾਓ।
ਇਹ ਬੁੜੀਆਂ ਬਣਾ ਦਿੰਦੀਆਂ ਦੋ। ਹੱਥ ਜੀ ਭਰਾਵਾ ਖਰਾਬ ਰਹੀ ਹੈ।
ਤੇ ਪਰ ਬਈ ਜੇ ਨਾ ਮੰਨ ਲਾ ਤੁਹਾਨੂੰ ਮੈਂ ਅੱਜ ਰੋਟੀ ਵੇਖ ਲਓ, ਇਹੀ ਅੱਜ ਤੋਂ ਦੋ ਤਿੰਨ ਦਿਨ ਬਾਅਦ ਜਦੋਂ ਕਿੰਦੀ ਰੋਟੀ ਪਕਾਊਗਾ ਨਾ ਤਾਂ ਗੱਲਬਾਤ ਹੀ ਹੋਰ ਹੋਊਗੀ। ਤੇ ਬਈ ਵੈਸੇ ਇਹ ਵੀ ਬੰਦਾ ਹੰਡਿਆ ਵਰਤਿਆ ਤੇ ਮੈਂ ਵੀ ਹੰਡਿਆ ਵਰਤਿਆ, ਕਿਉਂਕਿ ਮੈਂ ਵੀ ਮਹਾਰਾਸ਼ਟਰ 'ਚ ਪੜ੍ਹਿਆ ਲਿਖਿਆ ਤੇ ਅਸੀਂ ਵੀ ਆਪ ਪਕਾਉਂਦੇ ਰਹੇ ਹਾਂ। ਤੇ ਇਹ ਵੀ ਮਤਲਬ ਕੋਈ ਅਣਜਾਣ ਨਹੀਂ ਗਾ ਰੋਟੀ ਤੋਂ, ਪਰ ਫੇਰ ਵੀ ਰੋਟੀ ਉਸੇ ਦੀ ਹੁੰਦੀ ਹੈ ਜਿਹੜਾ ਰੋਟੀ ਨਿੱਤ ਪਕਾਉਂਦਾ। ਕਿਉਂ ਵੀ ਕਹਿੰਦੀ?
ਉਹ ਗਵਾਂਢੀਆਂ ਨਾਲ ਮੰਗਣਾ ਸੌਖੀ ਆ।
ਹਾਂ, ਮੈਂ ਇੱਕ ਦਿਨ ਗਵਾਂਢੀਆਂ ਤੋਂ ਰੋਟੀ ਮੰਗੀ ਤੇ ਮੇਰੇ ਕੋਲੇ ਨਾ ਪੰਜ ਕੁ ਰੋਟੀਆਂ ਸੀਗੀਆਂ।
ਐ ਨਹੀਂ
ਮੈਂ ਕਿਹਾ ਚੱਲ ਯਾਰ ਇੱਕ ਦੋ ਹੁਣ ਤੇ ਚੱਲ ਕੁੱਤੀ ਨੂੰ ਪਾ ਦਾਂਗੇ, ਵੀ ਜਿਹੜੀ ਬੰਦੇ ਦੀ ਸੋਚ ਹੁੰਦੀ ਆ। ਤੇ ਮੈਨੂੰ ਉਹਨਾਂ ਨੇ ਚੱਕ ਕੇ ਨਾ ਬਈ ਵੀਹ ਰੋਟੀ ਫੜਾਤੀ। ਹਾਲਾਂਕਿ ਅਸੀਂ ਆਪਾਂ ਉਹਨਾਂ ਦਾ ਇੰਨਾ ਕੀਤਾ ਕਹਿੰਦੀ ਵੀ ਮੈਂ ਨਾ ਸੱਜਰੀਆਂ ਰੋਟੀਆਂ, ਪੂੜੇ ਪਕੌੜੇ, ਲਟਰੋਂ ਪਟਰੋਂ।
ਇੱਛਾ ਗਾ ਸਾਡੀਆਂ ਆਵੇ ਥੱਲੇ ਪਈਆਂ ਵੀ ਲਾਉਣ ਨੂੰ ਸਾਡਾ ਕਿਹੜਾ ਜੀ ਕਰਦੇ ਆਵੇ, ਥੱਲੇ ਰੱਖਦੇ ਆ।
ਹਾਂ ਹਾਂ ਹਾਂ, ਪਈਆਂ ਸਾਡੇ ਕੋਲ, ਇਹ ਵੀ ਚੋਪੜਾਂਗੇ ਆਪਾਂ, ਕੋਈ ਨਹੀਂ। ਤੇ ਉਹਨਾਂ ਨੇ ਭਰਾਵਾ ਇਦੋਂ ਵੀ ਭੈੜੀ ਦੇਤੀ ਮੈਨੂੰ।
ਹਾਂ, ਚੋਪੜ ਕੇ ਪਾਵਾਂਗੇ ਦੇਖੀ।
ਉਹ ਮੈਂ ਆ ਕੇ ਖਾਵਾਂ ਤੇ ਜਦੋਂ ਮੈਂ ਉਹਦੀ ਬੁਰਕੀ ਬਣਾਵਾਂ ਤੇ ਬਈ ਐਂ ਭੁਰ ਜੇ। ਤੇ ਮੈਂ ਬਈ ਆਪਦੀ ਮੈਡਮ ਨੂੰ ਲਾਂਭਾ ਦਿੱਤਾ, ਮੈਂ ਕਿਹਾ ਵੀ ਉਹਨਾਂ ਨੇ ਤਾਂ ਮੇਰੇ ਨਾਲ ਐਂ ਕਰੀ ਤਾਂ ਤੂੰ ਤਾਂ ਵੀ ਉਹਨਾਂ ਨੂੰ ਚਾਰ ਛੁੰਡੇ ਲਾ ਲਾ ਦਿੰਦੀ ਹੁੰਦੀ ਆ। ਤੇ ਉਹਨਾਂ ਬੰਦਿਆਂ ਨੇ ਅੱਗੋਂ ਪਤਾ ਕੀ ਕਿਹਾ? ਅਖੇ ਉਹਨੇ ਕਿਹੜਾ ਸਾਨੂੰ ਦੱਸਿਆ ਸੀ ਵੀ ਸੱਜਰੀ ਦਿਓ ਜਾਂ ਦੂਜੀ ਦਿਓ, ਵੀ ਕਤੀੜ ਹੋ ਜੋ ਤੁਹਾਡੇ ਘਰੇ ਮੰਗਣ ਆ ਗਿਆ ਬੰਦੇ ਰੋ- ਬੰਦਾ ਰੋਟੀ ਆ ਗਿਆ। ਅੱਛਾ ਤੁਸੀਂ ਸਰਦਾਰ ਹੋ ਗਏ ਲੌੜਿਓ, ਤੁਸੀਂ ਲੱਤ ਚੱਕ ਚੱਕ ਪੱਦ ਮਾਰਦੇ ਆ ਦੱਲਿਓ। ਕੋਈ ਨਹੀਂ, ਟਾਈਮ ਆਉਣ ਤਾਂ ਤੁਹਾਨੂੰ ਦੱਸੂਗਾ ਮੈਂ।
ਤੁਸੀਂ ਤਾਂ ਫੁੱਦੀ ਦਾ ਹਫਤਾ ਭਰਿਆ ਕਰੋਗੇ ਘਰੇ ਆ ਕੇ ਪਿਓ ਦੇ ਵੀ ਆਹ ਲੈ ਜੀ, ਅੱਜ ਹਫਤੇ 'ਚ ਪੰਦਰਾਂ ਸੌ ਕਮਾਇਆ ਤੇ ਪੰਜ ਸੌ ਤੇਰਾ।
ਕੋਈ ਨਹੀਂ,
ਇਹ ਦੱਲੇ ਲੋਕ ਐ ਲੋਟ ਨਹੀਂ ਆਉਂਦੇ ਬਰਾੜਾ ਯਾਰ। ਭੈਣ ਚੋਦ ਤੁਰੇ ਆਉਣਗੇ, ਤੁਰੇ ਆਉਣਗੇ ਤੇ ਐ ਨਹੀਂ ਵੀ ਕੱਟੀ ਦੀ ਖੁਰਨੀ 'ਚ ਸੁੱਟ ਦਈਏ ਤੇ ਉਹਦੇ ਮੂੰਹ 'ਚ ਰੋਟ ਸੁੱਟ ਜਾਂਦੇ।
ਲੋਕ ਤਾਂ ਕਰ ਇੱਕ ਹੀ
ਅੱਛਾ ਵੀ ਕਿਉਂ ਤੁਹਾਡੀ ਬਾਦਸ਼ਾਹੀ ਖਤਮ ਹੁੰਦੀ ਦੱਲਿਓ? ਤੁਸੀਂ ਤੁਹਾਨੂੰ ਰੱਬ ਵੇਖੂਗਾ ਰੱਬ। ਤੁਸੀਂ ਜਿਹੜੀ ਲੱਤ ਚੱਕ ਕੇ ਪੱਦ ਮਾਰਦੇ ਨਾ, ਤੇ ਉਹ ਪੱਦ ਵਾਲੀ ਮੋਰੀ ਤੁਹਾਡੀ ਰੱਬ ਕਰੂਗਾ ਕੜੈਚ, ਕੁੜੀ ਚੋ ਦੱਲੇ। ਆਹ ਵੇਖੋ, ਚੱਲ ਆਪਾਂ ਕਿਸੇ ਦੀ ਕੀ ਭੈਣ ਨੂੰ ਹੀ ਨਾ ਲੌੜੇ ਦੇ ਯਾਦ ਨਹੀਂ ਆਪਣੇ। ਤੂੰ ਰੋਟੀ ਪੱਕਦੀ ਵੇਖ ਸੱਜਣਾ।
ਸਵਾਦ ਵੀ ਲੱਗਣੀ ਆ ਪੂਰੇ
ਸਬਜੀ ਸੁਬਜੀ ਬਾਈ ਉਹ ਵੇਲਾ ਕੁੱਕਰ 'ਚ ਬਣਾ ਲਈ ਛੜਿਆ ਨੇ। ਤੇ ਇੱਧਰ ਵੇਖ ਤੂੰ, ਕੱਲ ਨੂੰ ਤੁਹਾਨੂੰ ਬਾਈ ਸਾਗ ਬਣਾ ਕੇ ਵਿਖਾਵਾਂਗੇ ਜਮਾਂ ਨੇਚਰਲ ਤਰੀਕੇ ਨਾਲ ਵੀ ਉਹ ਅਸੀਂ ਇਮੇਜਿਨ ਅਸੀਂ ਜਿਹੜਾ ਆਪਦੇ ਮਨ 'ਚ ਸੋਚਿਆ ਵੀ ਇੱਕ ਜਨਾਨੀ ਜ਼ਿਆਦਾ ਸਵਾਦ ਬਣਾ ਸਕਦੀ ਕਿ ਬੰਦਾ ਵੀ ਕੋਸ਼ਿਸ਼ ਕਰ ਸਕਦਾ।
ਛੱਡਦੀ ਤਾਂ ਕਰ ਨਹੀਂ ਕੰਮ ਵਾਲਾ ਮਜ਼ਾ ਹੈ ਵੀ ਕਰ ਸਕਦੇ ਆ ਯਾਰ, ਇਹ ਕਿਹੜਾ ਕੰਮ ਹੈ,
ਵੀ ਸਾਡੇ ਕੋਲ ਇੱਕ ਇਹੋ ਜਿਹੀ ਜਗ੍ਹਾ ਹੈਗੀ ਹੈ ਜਿੱਥੇ ਸਾਗ, ਪਾਲਕ, ਮੇਥਰੇ, ਧਨੀਆ, ਅਦਰਕ, ਅਦਰਕ ਅਦਰਕ ਨਹੀਂ, ਅਦਰਕ ਨਹੀਂ, ਮੇਥਰੇ, ਪਾ ਪਾਥੂ ਪਾਥੂ ਆਖੀ ਨੇ ਬਾਥੂ, ਸਾਰਾ ਕੁਝ ਉੱਥੇ ਹੈਗਾ।
ਸਾਰਾ ਕੁਝ ਹੈ ਵਿੱਚ ਵਿੱਚ ਪੈਸਾ ਦਾ
ਪਰ ਫਿਰ ਵੀ ਅਸੀਂ ਚੀਰ ਚੂਰ ਕੇ ਕਾਮਯਾਬ ਹੁੰਨੇ ਆ ਕਿ ਨਹੀਂ ਹੁੰਦੇ, ਉਹ ਤੁਸੀਂ ਕੱਲ ਨੂੰ ਤੁਹਾਨੂੰ ਵਿਖਾ। ਕਿਉਂ ਵੀ ਕਹਿੰਦੀ ਇਹ ਕਿੰਦੀ ਪਹਿਲਾਂ ਕੈਮਰੇ ਤੋਂ ਬਾਈ ਬਹੁਤ ਡਰਦਾ ਹੁੰਦਾ, ਇਹਨੂੰ ਮੈਂ ਕੈਮਰੇ ਮੂਹਰੇ ਲਿਆਉਣਾ, ਇਹਨੂੰ ਬਹੁਤ ਗੱਲਾਂ ਮਜ਼ੇਦਾਰ ਆਉਂਦੀਆਂ ਬੰਦੇ ਨੂੰ।
ਆਪ
ਇਹਦੇ ਕੋਲੇ ਪੁਰਾਣੀਆਂ ਗੱਲਾਂ ਵੀ ਇਹੋ ਜਿਹੀਆਂ ਵੀ ਜਿਹੜਾ ਤੁਸੀਂ ਹੱਸ ਹੱਸ ਕੇ ਨਾ, ਬਦਮਾਸ਼ੀ ਦੀਆਂ ਗੱਲਾਂ ਬੰਦੇ ਕੋਲੇ, ਲੋਕਾਂ ਦੀਆਂ ਬਦਮਾਸ਼ੀ ਦੀਆਂ ਜਿਹੜੀਆਂ ਨੇ ਵੇਖੀਆਂ। ਕੁਛ ਕੁ ਦੋ ਕੁ ਚਗਲ ਹੈਗੇ ਸਾਡੇ ਤੇ ਵੀ ਬਦਮਾਸ਼ੀ ਕਰ ਗਏ, ਉਹਨਾਂ ਨੂੰ ਤੁਹਾਨੂੰ ਵਿਖਾਵਾਂਗੇ ਇੱਕ ਅੱਧੇ ਦਿਨ 'ਚ ਨਾ।
ਕਰਾਂਗੇ ਹੌਲੀ ਹੌਲੀ ਸਿਸਟਮ ਸੈੱਟ ਸੈਟਿੰਗ।
ਉਹਨਾਂ ਦਾ ਲਵਾਉਣੇ ਆ ਪੰਪ, ਇੱਥੇ ਸਾਦਾ ਮੈਂ ਉਹਨਾਂ ਨੂੰ। ਲੈ ਵੀ ਇਹ ਤੇਰੀ ਨੂੰ ਮਾੜੀ ਜੀ ਐ ਕਰ ਲਈ ਦੀ ਥੱਪ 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 ਜੀ।
ਟੱਪ ਟੱਪ ਜੀ ਮਾਰੀ ਜਾਈਦੀ, ਹੋਰ ਕੀ।
ਆ ਰਿੰਮੀ ਦੀ ਆ,
ਨਿੰਮੇ ਦੀ
ਲੈ ਵੀ ਆਪਣੀ ਫੇਵਰੇਟ ਜਿਹੜੀ ਹੈਗੀ ਆ ਘਰੇ ਆਪਣੇ ਰੱਖੀ ਡੌਗ
ਨਿੰਮੇ
ਰਿੰਮੀ। ਤੇ ਜੇ ਕਿਸੇ ਨੂੰ ਰਿੰਮੀ ਦਾ ਚਾਹੀਦਾ ਬੱਚਾ ਬਈ ਤੇ ਲੈ ਜਾਓ, ਜੇ ਮੈਡਮ ਦੇ ਆਉਣ ਤੋਂ ਪਹਿਲਾਂ ਪਹਿਲਾਂ ਫ੍ਰੀ ਆ। ਹੈਂ, ਕੁਛ ਨਹੀਂ ਹੁੰਦਾ, ਆਪਾਂ ਕਹਿ ਦਾ ਤਾਂ ਕਹਿ ਤਾ ਯਾਰ ਫ੍ਰੀ ਆ, ਤੇ ਉਸ ਤੋਂ ਬਾਅਦ ਬਈ ਲੱਗਣਗੇ ਪੈਸੇ। ਕੁਛ ਨਹੀਂ ਹੁੰਦਾ, ਹੋਰ ਕਹਿ ਤਾ ਲੈ ਜਾਂਦੇ ਜਿਹਨੂੰ ਲੈ ਕੇ ਜਾਂਦਾ, ਕੁਛ ਨਹੀਂ ਹੁੰਦਾ, ਪੁੰਨ ਹੀ ਆ।
ਮੈਨੂੰ ਬੈਠ ਚੱਲ ਵੀ ਵੇਖ ਲੋ ਛੇਟੂ
ਉਹ ਯਾਰ ਆਪ ਆਪਾਂ ਐਂ ਤਾਂ ਕਵਾਂਗੇ ਵੀ ਆਹ ਸਾ ਵੀ ਸਾਡੀ ਰਿੰਮੀ ਦਾ ਬੱਚਾ, ਐਂ ਤਾਂ ਕਵਾਂਗੇ ਨਾ ਆਪਾਂ।
ਯਾਰ ਦੋਸਤ ਕੋਈ ਯਾਰ। ਚੱਲ ਵੇਖਦੇ,
ਹਾਂ ਬਈ ਲੈ ਜਾਓ ਜੀ, ਲੈ ਜਾਓ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ, ਮੈਨੂੰ ਫੋਨ ਕਰ ਲਿਓ ਅਠਾਨਵੇਂ ਅੱਠ ਸੌ ਬਿਆਸੀ ਅਠਾਹਠ ਚਾਰ ਸੌ ਤਿੰਨ।
ਫੋਨ ਕਰਕੇ ਆਓਗੇ।
ਹਾਂ, ਤੇ ਘਰ ਮੇਰਾ ਤੁਸੀਂ ਸਾਰੇ ਜਾਣਦੇ ਹੋ। ਰੋਟੀ ਬਈ ਵੇਲਣੀ ਦੱਸੋ ਸੌਖੀ ਹੈ?
ਸੌਖੀ ਆ, ਇਹ ਆਪੇ ਤੁਰੀ ਜਾਂਦੀ ਆ।
ਹਾਂ, ਪਰ ਘਕਾਉਣੀ ਜਾਣੇ ਮਨ ਬਹੁਤ ਔਖੀ ਹੈ।
ਜਿਵੇਂ ਰਾਨਾ ਨੂੰ ਸੜਕ, ਉਹ ਭਰਾਵਾ, ਜਿਵੇਂ ਰਾਨਾ ਸੜਕ ਤੇ ਤੁਰਦੀ ਆ ਉਵੇਂ ਚਲਾਉਣੀ ਪੈਂਦੀ ਆ ਇਹ।
ਹਾਂ, ਕਿਉਂ ਐਂ ਕਰਦੇ ਨਾ ਸੰਡੇ ਮੰਡੇ ਸੰਡੇ ਮੰਡੇ, ਅਗਲਾ ਕਹਿੰਦਾ ਹੁੰਦਾ ਸੰਡੇ ਮੰਡੇ ਕਰਦੀ ਆ, ਤੇ ਕਰਾਉਣੀ ਸੰਡੇ ਮੰਡੇ ਬਹੁਤ ਔਖੀ ਹੈ ਜਾਣੇ ਮਨ।
ਕਹਿ ਤਾਂ ਦਿੰਦੇ ਝਾਂਜਰਾਂ ਵਾਲੀ ਤੁਰਦੀ ਆ। ਸੰਡੇ ਮੰਡੇ ਤੇ ਭੁੱਲ ਜਾਓ।
ਤੇਰੀ ਨੂੰ ਸਾੜਤੀ ਓਏ।
ਸੜੀ ਨਹੀਂ ਇਹ, ਇਹ ਤਾਂ ਪਾਰਲੇ ਜੀ ਬਣ ਗਈ। ਪਾਰਲੇ ਜੀ ਬਿਸਕੁਟ ਨਹੀਂ ਤਾਂ ਉਵੇਂ ਬਣ ਗਈ।
ਕਿੰਦੀ ਯਾਰ ਤੇਰੀ ਭੂਆ ਸੱਚੀ ਮਰ ਗਈ?
ਸੱਚੀ ਮਰ ਗਈ ਪਤੰਦਰਾ। ਮੈਂ ਮਸੂਰ ਚ ਮੈਂ ਤੈਨੂੰ ਬੁਰਜੀ ਕੱਢੀ ਜਾਂਦਾ ਜਦੋਂ ਤੂੰ ਤੂੰ ਮੈਨੂੰ ਪ- ਪਲਾਈ ਗਿਆ, ਤੂੰ ਵੀਡੀਓ ਬਣਾਈ ਗਿਆ, ਮੈਂ ਨਹੀਂ ਬੋਲਿਆ।
ਬਹੁਤ
ਮੈਂ ਤੈਨੂੰ ਕਹਿ ਨਹੀਂ ਸਕਦਾ, ਗੁੱਡੇ ਬਾਰੇ ਵੀ ਗੱਲ ਕਰਦਾ ਤੇ ਮੇਰੇ ਹਜੇ ਵੀ ਦਿਮਾਗ 'ਚ ਉਹੀ ਗੱਲ ਫਿਰਦੀ ਆ।
ਨਹੀਂ ਨਹੀਂ ਵੈ
ਮੈਂ ਨਹੀਂ
ਨਹੀਂ ਨਹੀਂ ਵੈਸੇ ਬਹੁਤ ਅਫਸੋਸ ਦੀ ਗੱਲ ਹੈ ਯਾਰ ਵੀ ਭੂਆ ਦਾ ਮਰ ਜਾਣਾ, ਉਹ ਵੀ ਭਾਪੇ ਦੀ ਭੈਣ ਦਾ।
ਨਹੀਂ ਨਹੀਂ ਉਹ ਭਰਾਵਾ, ਇਹ ਮੇਰੀ ਭੂਆ ਸੀ ਨਾ ਜਿਹੜੀ, ਇਹਨੇ ਮੈਨੂੰ ਦਸ ਰੁਪਈਆ ਨੂੰ ਨਹੀਂ ਰਹਿਣ ਦਿੰਦੀ ਸੀ।
ਜੀ ਹੂੰ।
ਕਹਿੰਦੀ ਬੋੜ ਮੁੰਡਾ ਘਰੇ ਮੁੰਡਾ ਕਾਹਤੋਂ ਲੈ।
ਜ਼ਿੰਦਗੀ 'ਚ ਨਾ ਬਹੁਤ ਵੱਡਾ ਚਾਚੇ ਤਾਏ ਦਾ, ਵੱਡੇ ਭਰਾ ਦਾ, ਭੂਆ ਦਾ।
ਨਹੀਂ, ਆਪਣੇ ਸ਼ੁਰੂ ਤੋਂ ਜ਼ਿਮੀਦਾਰ ਲੈ ਕੇ ਲਗਾਤਾਰ ਤਾਈਂ ਬਹੁਤ ਸੜਕ ਫੁੱਲ ਭਰੀ ਗਈ ਹੈ, ਕਿਉਂਕਿ ਲਿੰਕ ਵਾਲੇ ਰਾਜੇ ਸਾਰੇ ਆਉਂਦੇ ਸੀ, ਜਿੰਨੇ ਵੀ ਬਾਈ ਮੈਂਬਰੀ ਜੁੜਦਾ ਸੀ, ਕਿਵੇਂ ਕਰਦਾ ਸੀ, ਪਰ ਕਿਸੇ ਇਲੈਕਸ਼ਨ ਜੁੜਦਾ ਸੀ।
ਅੱਛਾ। ਭੋ ਭੋਗ ਕਿੱਦਾਂ ਭੋਗ ਕਿੱਦਾਂ?
ਹੋ ਗਏ ਦੱਸਣਗੇ।
ਅੱਜ ਸੰਸਕਾਰ ਹੋਇਆ?
ਹਾਂ, ਇਹ ਦੱਸਣਗੇ
ਅੱਜ ਕੀ ਬੁੱਧਵਾਰ ਆ?
ਬੁੱਧਵਾਰ ਦੱਸਣਗੇ ਜੀ।
ਵੀਰ ਤੇ ਸ਼ੁੱਕਰਵਾਰ ਨੂੰ ਫੁੱਲ ਚੁਗਣ, ਸ਼ੁੱਕਰਵਾਰ ਨੂੰ।
ਕੱਲ੍ਹ ਜੁੜਨਗੇ।
ਕੱਲ੍ਹ ਨੂੰ।
ਹੂੰ। ਤੇ ਵੇਖੋ
ਅੱਛਾ ਚ- ਹਾਂ, ਵੀਰਵਾਰ ਨੂੰ ਚੁਗ ਦੇਣਗੇ ਵੀ ਚੰਗੇ ਦਿਨ ਨਹੀਂ ਜਾਂਦੇ ਹੁੰਦੇ।
ਦੱਸਣਗੇ। ਉਹ ਯਾਰ ਆਪਾਂ ਯਾਰ ਕਹਿੰਦੇ ਪਤਾ ਕੀ
ਵੀਰਵਾਰ ਨੂੰ ਚੁਗਣਗੇ ਤਾਂ ਵੀਰਵਾਰ ਨੂੰ ਹੀ ਭੋਗ ਹੋਊਗਾ।
ਵੇਖੋ ਵੀਰਵਾਰ ਨੂੰ ਹੋਊਗਾ, ਚੱਲਾਂਗੇ, ਸਾਰੀ ਫੈਮਿਲੀ ਚੱਲਾਂਗੇ ਆਪਾਂ, ਜਮੇ ਜਵਾਕ।
ਆਪਾਂ ਤਾਂ ਬਈ ਕਹਿੰਦੀ ਜਾਵਾਂਗੇ ਭੋਗ ਤੇ, ਸਾਰਾ ਟੱਬਰ ਚੱਲਾਂਗੇ। ਤੇਰੇ ਹੋਰ ਯਾਰਾਂ ਦੋਸਤਾਂ ਦਾ ਮੈਨੂੰ ਪਤਾ ਨਹੀਂ, ਤੁਹਾਡੇ ਰਿਸ਼ਤੇਦਾਰਾਂ ਤੇ ਭੈਣ ਭਰਾਵਾਂ ਦਾ।
ਓਏ ਆਪਾਂ ਰੱਖਦੇ ਨਹੀਂ ਕਿਨਾ ਕੁੜੀ ਨਹੀਂ।
ਤੂੰ ਸਾਰਿਆਂ ਨੂੰ ਕਹੀਂ ਅੱਬਲ ਮੈਂ ਬਈ ਮੇਰੀ ਭੂਆ ਗੁਜ਼ਰ ਗਈ ਯਾਰ, ਉੱਤੇ ਵੀ ਚੱਲੋ।
ਨਹੀਂ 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 ਆਪਾਂ ਭੂਆ ਆਪਾਂ ਕਹਿਣ ਦੀ ਲੋੜ ਆ, ਆਂਢ ਗੁਆਂਢ ਆਪੇ ਆਣ ਗਿਆ ਭਰਾ।
ਤੇਰਾ ਭੂਆ ਨਾਲ ਪਿਆਰ ਸੀ ਤੇ ਚਲ ਮੈਂ ਵੀ ਯਾਰ ਮੈਂ ਅਫਸੋਸ ਕਰਦਾ ਇਸ ਗੱਲ ਦਾ ਯਾਰ ਵੀ ਭੂਆ ਦਾ ਤੁਰ ਜਾਣਾ।
ਨਹੀਂ, ਤੇਰੇ ਨਾਲ ਮੋਹ ਪਿਆਰ ਆ ਗੱਲਾਂ ਨਹੀਂ ਕਹਿੰਦੇ ਮੈਂ।
ਮੈਨੂੰ ਵੀ ਪਤਾ ਮੇਰੀ
ਨਹੀਂ, ਉਹ ਯਾਰ ਦੋਸਤ ਐ ਤਾਂ ਹੈਗੇ ਆ ਭਰਾਵਾਂ ਤੌਰ ਤੇ ਆ ਕੰਮ ਧੰਦੇ ਕਰਦੇ ਕੋਈ
ਮੇਰੀ ਵੀ ਇੱਕ ਭੂਆ ਸੀਗੀ ਤੇ ਉਹ ਵੀ ਯਾਰ ਬਸ ਨਾ ਐਵੇਂ ਪੁੱਛਣਾ ਭਰਾ, ਬਸ ਇਹਨੂੰ ਰੱਖ।
ਨਹੀਂ। ਬਸ ਭੂਆ ਦਾ ਭਰਾ, ਭੂਆ ਦਾ ਦੁੱਖ ਤੇ ਸਾਰਿਆਂ ਨਾਲੋਂ ਵੱਡਾ ਹੁੰਦਾ ਇਹ ਚੀਜ਼। ਪਰ ਉੱਥੇ ਭੈਣਾਂ ਮਰ ਗਈਆਂ, ਭਰਾ।
ਭੂਆ ਤੇ ਪਿਓ ਇੱਕੋ ਹੀ ਗੱਲ ਹੁੰਦੀ ਆ।
ਹਾਂ, ਉੱਥੇ ਹੀ।
ਹੁਣ ਜਿਵੇਂ ਅਨਾਹਤ ਤੇ ਮਹਿਰੀਨ ਮੇਰੀਆਂ ਕੁੜੀਆਂ, ਉਹ ਇਹਨਾਂ ਦੀਆਂ ਸਾਰਿਆਂ ਦੀਆਂ ਰਾਜੂ ਵਰਗਿਆਂ ਦੀਆਂ ਭੂਆ ਲੱਗਦੀਆਂ।
ਹੂੰ, ਹੂੰ।
ਜਿੰਨਾ ਵੀ ਆਪਣੇ ਮੈਂ ਆ ਜਿੰਨੇ ਆਂਢ ਗੁਆਂਢ ਆ, ਮੈਂ ਸਾਰਿਆਂ ਦਾ ਚਾਚਾ ਲੱਗਦਾ।
ਉਹ ਕੀ ਗੱਲ
ਮੈਂ ਇੱਕ ਬੁੱਢੀ ਠੇਰੀ ਨੂੰ ਜਾ ਕੇ ਆਣਾ ਭਾਬੀ, ਤੇ ਉਹਦੀ ਮੇਰੀ ਇੱਕ ਨੂੰਹ ਨਿਕਲਦੀ ਜਿਹੜੀ ਮੈਥੋਂ ਵੀ ਦਸ ਪੰਦਰਾਂ ਸਾਲ ਵੱਡੀ ਆ, ਉਹਦੇ ਜਵਾਕ ਬਰੋਬਰ ਦੇ ਆ।
ਐ ਆ ਨਾ,
ਉਹ ਜਦੋਂ ਮੈਨੂੰ ਆ ਕੇ ਕਹਿੰਦੀ ਚਾਚਾ ਜੀ ਸਤਿ ਸ੍ਰੀ ਅਕਾਲ, ਤੇ ਮੈਨੂੰ ਯਾਰ ਬੜੀ ਮਹਿਸੂਸ ਗੱਲ ਹੁੰਦੀ ਹੈ।
ਮੈਨੂੰ ਨਾ ਮੇਰੇ ਭੈਣ
ਜਾਣੀ ਕਿ ਯਾਰ ਮੇਰਾ ਅਹੁਦਾ ਪਿੰਡ 'ਚ ਬਹੁਤ ਵੱਡਾ। ਇੱਕ ਬੰਦਾ ਮੈਨੂੰ ਕਹਿੰਦਾ ਤੂੰ ਕਿਹੜਾ ਪਿੰਡ ਦਾ ਡੀਸੀ ਲੱਗਿਆ, ਤੇ ਮੈਂ ਯਾਰ ਬਈ ਡੀਸੀ ਲੱਗਿਆ ਪਿੰਡ ਦਾ।
ਡੀਸੀ ਨੂੰ ਸਾਲਾ ਡੀਸੀ ਦਾ ਕੀ।
ਹਾਂ, ਸਿਵੇ ਅਸੀਂ ਮੇਰੀ ਦਾਦੀ ਨੇ ਛੱਡੇ, ਤੁਸੀਂ ਤਾਂ ਕੱਲ੍ਹ ਦੇ ਮੇਮਣੇ ਆ, ਤੁਹਾਨੂੰ ਲੌੜੇ ਦਾ ਪਤਾ ਭੈਣ ਚੋ ਕਤੀੜੋ। ਪਰ ਮੈਂ ਤੇਰੇ ਨਾਲ ਕਰੂੰਗਾ ਭੈੜੀ ਮੱਲਾ, ਆਪਦੀ ਯਾਦ ਰੱਖੀ ਇਹ ਗੱਲਾਂ।
ਇਹ ਡੀਸੀ ਤਾਂ ਤੂੰ ਵੀ ਨਹੀਂ ਲੱਗਿਆ। ਤੂੰ ਥੋੜ੍ਹੀ ਜਿਹੀ ਖੱਚਰੀ ਜਿਹੀ ਪਾਵਰ ਚਾਹੁੰਦਾ, ਥੋੜ੍ਹੀ ਜਿਹੀ ਮੈਨੂੰ ਖੱਚਰੀ ਜਿਹੀ ਪਾਵਰ ਚਾਹੁੰਦੇ ਤੇ ਤੇਰਾ ਪਿਓ ਨਾ ਨਾ ਮੈਨੂੰ ਕਵੇ ਪਿੰਦੇ ਛੱਡ ਦੇ ਖਹਿੜਾ, ਓਨਾ ਚਿਰ ਤੇਰਾ ਮੈਂ ਇਹੋ ਜਿਹਾ ਜਲੂਸ ਕੱਢੂੰ ਜ਼ਿੰਦਗੀ 'ਚ ਤੂੰ ਯਾਦ ਨਹੀਂ ਰੱਖਣਾ। ਕਿਉਂ ਕਹਿੰਦੀ ਸਾਨਾਂ ਦੇ ਭੇੜਾਂ ਜਾ ਕੇ ਨਾ, ਤੇ ਜਦੋਂ ਕਹਿੰਦੇ ਹੁੰਦੇ ਨਾ ਊਠਾਂ ਨਾਲ ਯਾਰੀ ਲਾ ਲਗੇ ਤੇ ਦਰਵਾਜ਼ੇ ਭੀੜੇ ਨਾ ਰੱਖੀਏ।
ਘਰੇ ਘਾਹ ਹੀ ਉੱਗਰਦੇ ਮੁੜ ਕੇ ਬਈ।
ਹਾਂ, ਚੁੱਲ੍ਹਿਆਂ 'ਚ ਘਾਹ ਉੱਗਦੇ ਆ ਬਿੱਲੋ।
ਤੁਹਾਡੇ ਉਹ
ਇਹ ਜਿਹੜੀ ਰਾਜਨੀਤੀ ਧਰਮ ਤੋਂ ਹੀ ਆ, ਧਰਮ ਦੀ ਰਾਜਨੀਤੀ ਖੇਡਦੇ ਬੰਦੇ। ਚਲ ਆਪਾਂ ਦਵੇ ਹੁਣ ਲੌੜੇ ਦੇ ਆ। ਰੋਟੀ ਵੇਖ ਆਪਣੀ ਤੂੰ ਯਾਰ। ਅਸੀਂ ਤਾਂ ਬਈ ਦਰਵੇਸ਼ ਬੰਦੇ ਆ, ਸਿੱਧੀ ਜਿਹੀ ਗੱਲ ਆ। ਅਸੀਂ ਤਾਂ ਅੱਜ ਤੱਕ ਜਿੰਨਾ ਮੰਨ ਕੇ ਚੱਲ ਪਿੰਡ ਦਾ ਕਰਿਆ ਨਾ, ਤੁਸੀਂ ਤਾਂ ਜ਼ੀਰੋ ਪਰਸੈਂਟ ਕਰਿਆ।
ਓਕੇ ਕਰ।
ਸਾਰਾ ਪਿੰਡ ਸਾਡੇ ਬਾਗ ਚੋਂ ਪੱਠੇ ਲਿਆਉਂਦਾ ਰਿਹਾ ਤੇ ਪੱਠੇ ਲਿਆ ਕੇ ਆਪਦੇ ਪਸ਼ੂਆਂ ਨੂੰ ਪਾਉਂਦੇ ਸੀ, ਉਹ ਦੁੱਧ ਡੇਅਰੀ ਤੇ ਪਾਉਂਦੇ ਸੀ, ਜਵਾਕ ਪੜ੍ਹਾਉਂਦੇ ਸੀ, ਕੁਛ ਵੀ ਕਰਦੇ ਸੀ, ਆਪਦੀ ਸੇਵਿੰਗ ਕਰਦੇ ਸੀ, ਇਨਵੈਸਟਮੈਂਟ ਕਰਦੇ ਸੀ। ਬੱਚਾ ਬੱਚਾ ਯਾਦ ਕਰਦਾ, ਤੁਹਾਡੇ ਵਾਂਗੂ ਨਹੀਂ। ਮੈਂ ਤੋਂ ਹੋਰ ਸੁਣਦਾ। ਤੇ ਆਹ ਆਹ ਲਾਈਫ ਹੁੰਦੀ ਹੈ ਇੱਕ ਛੜੇ ਬੰਦੇ ਦੀ ਤੇ ਇੱਕ ਵਿਆਹੇ ਛੜੇ ਦੀ। ਚਲੋ ਜੀ, ਠੀਕ ਆ ਜੀ, ਅਸੀਂ ਹੁਣ ਰੋਟੀ ਪਾਣੀ ਖਾ ਲਈਏ। ਤੇ ਵੀਡੀਓ ਨੂੰ ਬਾਈ ਜੀ ਮਾੜਾ ਮੋਟਾ ਕਰ ਦਿਆ ਕਰੋ ਕੁਛ ਨਾ ਕੁਛ ਕਮੈਂਟ ਕਮੁੰਟ ਪਿਆਰਾ ਜਿਹਾ, ਲਾਈਕ ਸ਼ੇਅਰ ਤਾਂ ਪਤਾ ਹੀ ਹੈ ਸਾਨੂੰ ਕੀ ਕਰਨਾ ਛੜਿਆਂ ਨੂੰ। ਓਕੇ ਜੀ, ਧੰਨਵਾਦ, ਸ਼ੁਕਰੀਆ, ਮਿਹਰਬਾਨੀ।